ਬਾਈ, ਆ ਕੀ ਫੜੀ ਫਿਰਦਾ ਹੱਥ 'ਚ?
ਇਹ ਭਾਈ ਬਹੁਤ ਵਧੀਆ ਚੀਜ਼ ਆ, ਜਿਸ ਤਰ੍ਹਾਂ ਆਪਣਾ ਸੱਜਰ ਪਹੂ ਸੋਇਆ ਨਾ, ਪਿਛਲੇ ਸੂਏ ਮੱਝ ਨੇ ਸਾਨੂੰ ਇੰਨਾ ਖਰਾਬ ਕੀਤਾ।
ਹਾਂ। ਅੱਛਾ।
ਇਹਨੂੰ ਅਸੀਂ ਟੀਕਾ ਲਾ ਕੇ ਚੋਂਦੇ ਰਹੇ ਆ।
ਇਹ ਮੱਝ ਨੂੰ?
ਸੱਜਰ ਨੂੰ ਹੀ।
ਅੱਛਾ।
ਤੇ ਇਹ ਮੱਝ ਨੂੰ ਜਦੋਂ ਦਾ ਆਪਾਂ ਇਹ ਪ੍ਰੋਡਕਟ ਦੇਣ ਲੱਗੇ ਆ ਨਾ, ਇਹ ਬਿਕਾਨੀ ਮਿਲਕ
ਹਾਂ, ਵਿਟਾਨੀ ਮਿਲਕ ਜੈਲਡਰ ਹੈ ਨਾ?
ਜਲਡਰ।
ਹਾਂ।
ਤੇ ਇਹ ਵੇਖੋ, ਇਹਦਾ ਸਾਨੂੰ ਹੈ ਕਿ ਤਿੰਨ ਚਾਰ ਲੀਟਰ ਦੁੱਧ ਫਾਲਤੂ ਆ।
ਇਹਦਾ ਕਿੰਨਾ ਕੁ ਫਾਇਦਾ ਹੋਇਆ ਤੈਨੂੰ? ਹਾਂ।
ਤੇ ਟੀਕਾ ਨਹੀਂ ਅਸੀਂ ਲਾਉਂਦੇ।
ਹਾਂ।
ਬੱਚੇ ਤੇ ਬਿਲਕੁਲ ਉਸੇ ਵੇਲੇ ਪਸਮ ਪੈਂਦੀ ਆ।
ਅੱਛਾ, ਬੱਚੇ ਦੇ ਪਸੰਦ ਦੀ ਹੈ ਨਾ?
ਬੱਚੇ ਤੇ ਪਸਮ ਦੀ ਆ।
ਹਾਂ।
ਤੇ ਲੇਵਾ ਵੇਖੋ ਕਿੰਨਾ ਵਧੀਆ ਲੇਵਾ, ਮਤਲਬ ਹਵਾਨਾ ਬਹੁਤ ਸੋਹਣੀ ਕੱਢਿਆ ਨੇ।
ਮੈਂ ਦੋਸਤੋ ਤੁਹਾਨੂੰ ਆ ਮੱਝ ਦਾ ਨਾ ਇਹਦੀ ਆਰਡਰ ਕੁਆਲਿਟੀ ਆਹ ਵੇਖੋ, ਕਰੋ ਚੈੱਕ।
ਹਾਂਜੀ, ਬਹੁਤ ਸੋਹਣੀ ਆਰਡਰ ਕੁਆਲਿਟੀ ਆ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਸੂਈ ਨੂੰ ਇਹਨੂੰ ਵੀਹ ਦਿਨ ਹੋ ਗਏ ਬਾਈ।
ਅੱਛਾ, ਵੀਹ ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ। ਲਓ ਦੋਸਤੋ, ਵੀਹ ਦਿਨ ਹੋ ਗਏ ਸੂਈ ਨੂੰ, ਬੱਚਾ ਇਹਨੇ ਆਹ ਕੱਟੀ ਦਿੱਤੀ ਹੈ, ਕੱਟੀ ਵੀ ਬੜੀ ਜਾਨਦਾਰ ਹੈ। ਤੇ ਦੁੱਧ ਹੁਣ ਬਾਈ ਕਹਿੰਦਾ ਵੀ ਪਿਛਲੇ ਸੂਏ ਦੇ ਨਾਲੋਂ ਚਾਰ ਤਿੰਨ ਚਾਰ ਲੀਟਰ ਜਿਹੜਾ ਦੁੱਧ ਵੱਧ ਚੋਣ ਡਈ ਹੈ। ਤੇ ਇੱਕ ਸਭ ਤੋਂ ਵੱਡਾ ਜਿਹੜਾ ਫਾਇਦਾ ਇਹ ਹੋਇਆ ਬਾਈ ਨੂੰ ਵੀ ਟੀਕਾ ਲਾ ਕੇ ਪਸੰਦੀ ਸੀ ਮੱਝ, ਤੇ ਪਸਮ ਲੱਗੀ ਵੀ ਬੜਾ ਟਾਈਮ ਲਾਉਂਦੀ ਸੀ। ਜਦੋਂ ਦਾ ਇਹ ਬਾਈ ਕਹਿੰਦਾ ਵੀ ਵਿਟਾਨੀ ਮਿਲਕ ਜੈਲਡਰ ਜਿਹੜਾ ਆਪਾਂ ਦੇਣ ਲੱਗੇ, ਆਹ ਵੇਖੋ ਇਸ ਪ੍ਰੋਡਕਟ ਬਾਈ ਦਾ।
ਆਹ ਵੇਖੋ ਭਾਈ ਇਹ।
ਅੱਛਾ, ਇਹ ਦੇਣ ਦਾ ਤਰੀਕਾ ਕਿੱਦਾਂ?
ਇਹ ਦੇਣਾ ਇਹ ਦੇਣਾ ਪੰਜਾਹ ਐਮ ਐਲ ਸਵੇਰੇ ਤੇ ਪੰਜਾਹ ਤੇ ਇਹ ਚੋਣ ਤੋਂ ਅੱਧਾ ਘੰਟਾ ਪਹਿਲੋਂ ਦੇਣਾ।
ਹਾਂ ਚੋਣ ਤੋਂ ਅੱਧਾ ਘੰਟਾ ਪਹਿਲਾਂ, ਜਾਣੀ ਕਿ ਜਾਂ ਵੰਡ ਚ ਪਾ ਕੇ ਦੇ ਦਈਏ ਬੇਸ਼ੱਕ, ਤੇ ਬੇਸ਼ੱਕ ਇਹਨੂੰ ਭਾਵੇਂ ਡਾਇਰੈਕਟ ਪਿਆ ਦੀ ਹੈ ਨਾ, ਜਾਂ ਜਿੱਦਾਂ ਮਰਜ਼ੀ ਇਹਨੂੰ ਪਿਉਣਾ, ਇਦਾਂ ਪਿਉਣਾ ਚਾਹੀਦਾ।
ਪਹਿਲਾਂ ਚੋਕਰ ਚ ਪਾ ਕੇ ਦੇ ਦਿਓ ਜਾਂ ਇਸ ਤਰ੍ਹਾਂ ਨਾਲ ਨਾ ਪਿਆ ਦਿਓ, ਉਹਨੂੰ ਪਿਉਣਾ ਹਾਂ, ਲੇਕਿਨ ਇਹ ਇੱਕ ਵਾਰ ਵਰਤ ਕੇ ਵੇਖੋ ਚੀਜ਼।
ਠੀਕ। ਹਾਂ
ਅਸੀਂ ਤੇ ਖੁਦ ਹੱਥੀਂ ਜਮਾਈ, ਪਿਛਲੀ ਵਾਰ ਇਹਨੇ ਇੰਨਾ ਸਾਨੂੰ ਮਤਲਬ ਤੰਗ ਕੀਤਾ ਇਹ ਮੱਝ ਨੇ, ਐਰ ਕੀ ਇਦਾਂ ਹੀ ਮਾੜਾ ਬੱਚਾ ਛੱਡੋ, ਉਸੇ ਵੇਲੇ ਪਸਮ ਆਉਂਦੀ।
ਹਾਂ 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 ਬੱਚ- ਬੱਚੇ ਦੇ ਪਸੰਦ ਦੀ ਹੈ, ਕੋਈ ਟੀਕਾ ਲਾਉਣ ਦੀ ਲੋੜ ਨਹੀਂ ਪੈਂਦੀ।
ਬੱਚੇ ਤੇ ਪਸਮ ਦੀ, ਕੋਈ ਟੀਕਾ ਲਾਉਣ ਦੀ ਲੋੜ ਨਹੀਂ।
ਹਾਂ।
ਤੇ ਇੰਨੀ ਵਧੀਆ ਚੀਜ਼ ਆ, ਦੁੱਧ ਵੀ ਤਿੰਨ ਚਾਰ ਲੀਟਰ ਫਾਲਤੂ ਅੱਗੇ ਨੂੰ ਵੱਧ ਦੇਣ ਦੀ।
ਹਾਂ, ਤਿੰਨ ਚਾਰ ਲੀਟਰ ਦੁੱਧ ਜਿਹੜਾ ਵੱਧ ਦੇਣ ਦੀ ਪਿਛਲੇ ਸੂਏ ਹੈ ਨਾ।
ਲੇਵਾ ਵੇਖੋ ਯਾਰ ਕੀ ਮੱਝ ਦਾ ਲੇਵੇ ਤੋਂ ਪਤਾ ਲੱਗ ਜੂ ਵੀ ਇਹ ਸੱਜਰ।
ਆਹ ਲਓ, ਕਰੋ ਚੈੱਕ ਜੀ, ਆਹ ਵੇਖੋ ਜੀ, ਆਹ ਲਓ, ਸੱਜਰ ਸੂਈ ਮੱਝ, ਸੂ ਤੱਕ ਲੇਵਾ ਲੱਗਾ ਜੇ। ਤੇ ਦੁੱਧ ਜਿਹੜਾ ਬਾਈ ਕਹਿੰਦਾ ਵੀ ਪਿਛਲੇ ਸੂਏ ਨੂੰ ਤਿੰਨ ਚਾਰ ਕਿਲੋ ਵੱਧ ਆ, ਕੱਟੀ ਦੇ ਮਿਲਦੀ ਹੈ ਦੋਵੇਂ ਟਾਈਮ। ਬਹੁਤ ਵਧੀਆ। ਪਿਛਲੇ ਸੂਏ ਟੀਕਾ ਲਾ ਕੇ ਚੋਂਦੇ ਸੀ, ਐਤਕੀ ਕੋਈ ਟੀਕਾ ਨਹੀਂ ਲਾਉਣ ਦੀ ਲੋੜ ਪੈਂਦੀ, ਐ ਵਧੀਆ ਪਸਮਾ ਵਿਟਾਨੀ।
ਇੱਕ ਵਾਰ ਵਰਤ ਕੇ ਵੇਖੋ ਇਸ ਚੀਜ਼ ਨੂੰ, ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲ ਜੂਗਾ ਇਸ ਚੀਜ਼ ਦਾ।
ਹਾਂ,
ਇੱਕ ਵਾਰ ਵਰਤ ਕੇ ਇਹਨੂੰ ਆਪਣਾ ਚੈੱਕ ਕਰੋ ਤੁਸੀਂ, ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ।